Incoming voice call from +91 70092 377.
ਆਹ ਕਿਹਦਾ ਆ ਗਿਆ? ਕਰਨ ਦਾ। ਹੈਲੋ।
ਹੈਲੋ, ਹੈਲੋ, ਅਰਸ਼ ਭਾਈ, ਕੀ ਹਾਲ ਚਾਲ ਆ?
ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੇ?
ਹੋਰ ਸਿਹਤ ਠੀਕ ਠਾਕ ਆ?
ਹਾਂਜੀ, ਵਾਹ ਵਧੀਆ, ਤੁਸੀਂ ਸੁਣਾਓ ਘਰ ਪਰਿਵਾਰ?
ਘਰ ਪਰ ਬਹੁਤ ਵਧੀਆ, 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 ਕਿਰਪਾ ਮਹਾਰਾਜ ਦੀ। ਹੋਰ?
ਹਾਂ, ਵਧੀਆ ਜੀ, ਵਧੀਆ।
ਮੈਂ ਭਰਾ ਨੂੰ ਵਧਾਈ ਦੇ ਦਈਏ।
ਕਾਹਦੀ?
ਮੁੰਡਾ ਆਇਆ ਯਾਰ।
ਚਲੋ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਭਾਜੀ।
ਤੇਰਾ ਵਿਆਹ ਯਾਰ ਪਹਿਲਾਂ ਹੋਇਆ ਸੀ ਤੇ ਤੂੰ ਹੋਇਆ ਹੈ ਕਿ ਨਹੀਂ ਬੱਚਾ ਬੁੱਚਾ ਕੋਈ ਅਜੇ?
ਨਹੀਂ ਯਾਰ, ਅਜੇ ਨਹੀਂ ਹੋਇਆ।
ਚੈੱਕ ਚੁੱਕ ਕਰਾਉਣਾ ਸੀ ਕਿਤੇ ਬਾਬੇ ਬੂਬੇ ਕੋਲ ਜਾ ਕੇ, ਦਵਾਈ ਦਵਾਈ ਦਵਾਉਣੀ ਕਿਤੇ।
ਆਹੋ, ਵੇਖਦੇ ਆ।
ਹੈਂ?
ਵੇਖਦੇ ਆ।
ਵੇਖਣਾ ਕੀ ਆ?
ਮੈਨੂੰ ਵੀ ਇਹੋ ਹੀ ਲੱਗਦਾ ਵੀ ਜਾਣਾ ਹੀ ਪੈਣਾ ਕਿਤੇ।
ਜਾਣਾ ਪੈਣਾ, ਏਦਾਂ ਤੇ ਗੱਲ ਬਣਨੀ ਨਹੀਂ ਆ।
ਹਾਂ।
ਕਰਾ ਲਈਂ ਚੈੱਕ ਚੁੱਕ ਕਿਤੇ ਕਿ ਨਹੀਂ?
ਹਾਂ ਹਾਂ, ਓਕੇ ਓਕੇ।
ਓਕੇ ਵੀਰੇ, ਓਕੇ ਓਕੇ। ਮੈਂ ਕਰਦਾ, ਫ੍ਰੀ ਕਰਾਂਗਾ ਫੋਨ ਤੈਨੂੰ, ਹੈਂ?
ਓਕੇ ਓਕੇ ਵੀਰ ਜੀ, ਓਕੇ।
ਓਕੇ ਵੀਰੇ, ਓਕੇ ਓਕੇ।
ਓਕੇ। ਲੈ ਵੀ, ਕਰਨ ਦਾ ਤੇ ਮੇਰੇ ਮਗਰੋਂ ਵਿਆਹ ਹੋਇਆ ਸੀ ਤੇ ਇਹਦੇ ਤੇ ਮੁੰਡਾ ਵੀ ਹੋ ਗਿਆ ਤੇ ਮੈਨੂੰ ਤਾਂ ਇੰਨਾ ਚਿਰ ਹੋ ਗਿਆ, ਨਹੀਂ ਅਜੇ ਉਦਾਂ ਹੀ ਬੈਠੇ ਆ। ਕਿੰਨਾ ਇੱਥੇ ਖਰਚਾ ਕਰ ਦਿੱਤਾ, ਪਰ ਨਹੀਂ, ਖੁਸ਼ਖਬਰੀ ਨਹੀਂ ਮਿਲੀ ਯਾਰ। ਕੀ ਇਹਦਾ ਕੀ ਚੱਕਰ ਆ ਕਿ ਜਾਂ ਇਹ 'ਚ ਕਮੀ ਆ ਕੋਈ, ਜਿਹੜੀ ਇਹ ਮੈਨੂੰ ਦੱਸਦੀ ਨਹੀਂ। ਜਿੰਨਾ ਮੇਰਾ ਅੱਜ ਮਨ ਦੁਖੀ ਹੋਇਆ ਨਾ, ਅੱਜ ਇਹਨੂੰ ਮੈਂ ਪੁੱਛ ਹੀ ਲੈਣਾ ਵਾ ਕਿ ਮੇਰੇ ਕੋਲ ਨੀ ਤੇਰੇ ਤੇ ਪੈਸੇ ਪੂਸੇ ਲੱਗਦੇ। ਹਾਂ, ਮੈਨੂੰ ਸਹੀ ਸਹੀ ਗੱਲ ਦੱਸ ਵੀ ਕੀ ਕਮੀ ਤੇਰੇ 'ਚ। ਹਾਂ, ਉਦੋਂ ਵਿਆਹ ਕਰਾ ਲਿਆ ਕਾਹਲੀ ਕਾਹਲੀ 'ਚ। ਗੱਲ ਸੁਣ ਸਿੰਮੀ, ਕਿੱਥੇ ਚੱਲੀ ਆ?
ਮੈਂ ਲੱਗੀ ਸੀ ਕੰਮ ਕਰਨ ਕੋਈ, ਦੱਸੋ।
ਉਹ ਜਿਹੜਾ ਮੁੰਡਾ ਨਹੀਂ ਕਰਨ?
ਕਰਨ ਉਹ ਜਿਹੜਾ ਸਾਡੇ ਘਰ ਆਉਂਦਾ ਹੁੰਦਾ ਸੀ?
ਹਾਂ।
ਹਾਂ।
ਉਹਦੇ ਘਰ ਮੁੰਡਾ ਆਇਆ।
ਚੱਲ ਵਧੀਆ, ਫਿਰ ਤੇ ਬੜੀ ਖੁਸ਼ੀ ਵਾਲੀ ਗੱਲ ਆ, ਵਧਾਈਆਂ ਫਿਰ ਤੇ।
ਆਹ ਲੋਕਾਂ ਨੂੰ ਦਵਾਉਣੀਆਂ ਵਾ, ਸਾਨੂੰ ਥੋੜਾ। ਤੇਰਾ ਜੀ ਨਹੀਂ ਕਰਦਾ ਕਿ ਸਾਡੇ ਘਰ ਵੀ ਕੋਈ ਨਿਆਣਾ ਖੇਡੇ? ਜਿੱਦਣ ਦੀ ਆਈ ਬਹੁਤ ਜਿਆ, ਤੈਨੂੰ ਕਿੱਥੇ ਨਹੀਂ ਖੜਿਆ, ਹਰ ਥਾਂ ਤੇਰਾ ਇਲਾਜ ਕਰਾਇਆ।
ਲੈ ਅਰਸ਼, ਇਹ ਚ ਮੇਰਾ ਕੀ ਕਸੂਰ ਆ? ਕਿਸੇ ਦੇ ਅੱਗੋਂ ਕਿਸੇ ਦੇ ਪਿੱਛੋਂ, ਜਦੋਂ ਪਰਮਾਤਮਾ ਨੇ ਦੇਣਾ ਉਹਨੇ ਉਦੋਂ ਹੀ ਦੇਣਾ ਵਾ।
ਨਾ ਤੇਰਾ ਕਸੂਰ ਨਾ ਮੇਰਾ, ਤੇ ਫਿਰ ਕਸੂਰ ਕਿਹਦਾ? ਇੱਥੇ ਬਹਿ ਗਈ ਏ ਕਲੈਣੀ ਏ ਜੀ ਇਹ, ਪੁੱਠੇ ਪੈਰਾਂ ਵਾਲੀ ਏ। ਜਿੱਦਣ ਦੀ ਇਹ ਘਰ ਚ ਆਈ, ਸਾਰੀਆਂ ਖੁਸ਼ੀਆਂ ਲੈ ਗਈ ਤੂੰ ਖਿੱਚ ਕੇ।
ਚੱਲ ਕੋਈ ਨਾ, ਦੇ ਦੂਗਾ ਪਰਮਾਤਮਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਤੂੰ ਮੇਰੇ ਨਾਲ ਹੀ ਵਿਆਹ ਕਰਾਉਣਾ ਹੈ। ਕਲੈਣੀ ਏ ਜੀ ਇਹ। ਉਦੋਂ ਤੈਨੂੰ ਕਾਹਲੀ ਪਈ ਸੀ ਵੀ ਵਿਆਹ ਕਰਾ ਲਓ, ਕਰਾ ਲਓ, ਕਰਾ ਲਓ। ਮੈਨੂੰ ਦੱਸ ਦੇ ਜੇ ਕੋਈ ਕਮੀ ਹੈਗੀ ਆ ਤੇ।
ਲੈ, ਕਮੀ ਵਾਲੀ ਕਿਹੜੀ ਗੱਲ ਆ? ਇਹ ਤੁਸੀਂ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਲੱਗ ਗਏ ਅੱਜ ਮੇਰੇ ਨਾਲ।
ਯਾਰ ਸਾਰਿਆਂ ਦਾ ਮੇਰੇ ਮਗਰੋਂ ਵਿਆਹ ਆ ਤੇ ਸਾਰੇ ਆਪਣੇ ਘਰ 'ਚ ਖੁਸ਼ ਆ।
ਕਿਸੇ ਵੱਲ ਵੇਖ ਕੇ ਨਾ ਐਵੇਂ ਅਰਸ਼ ਆਪਣੇ ਘਰ 'ਚ ਨਹੀਂ ਲੜਾਈ ਪਾ ਲਈਦੀ।
ਆਪਣੇ ਘਰ ਨਹੀਂ ਲੜਾਈ ਪਾ ਲਈਦੀ ਤੇ ਯਾਰ ਸਾਡਾ ਜੀ ਨਹੀਂ ਕਰਦਾ?
ਚੱਲ ਕੋਈ ਨਾ, ਆਪੇ ਦਊਗਾ ਪਰਮਾਤਮਾ, ਤੁਸੀਂ ਫਿਕਰ ਨਾ ਕਰੋ।
ਹਾਂ, ਇਹ ਜਾ ਦਫਾ ਜਾ ਮੇਰੀ ਜ਼ਿੰਦਗੀ 'ਚ, ਜਾ ਦਫਾ ਜਾ, ਮੇਰਾ ਨਹੀਂ ਜੀਜੂ ਕਰਦਾ ਤੈਨੂੰ ਬੁਲਾਉਣ ਨੂੰ।
ਲੈ ਦੱਸ, ਇਹ ਕਿੱਦਾਂ ਦੀ ਗੱਲ ਆ? ਇੱਕ ਤੇ ਮੈਨੂੰ ਅਰਸ਼ ਦੀ ਸਮਝ ਨਹੀਂ ਲੱਗਦੀ, ਇਹਦੇ 'ਚ ਦੱਸ ਮੇਰਾ ਕੀ ਕਸੂਰ ਆ? ਜਦੋਂ ਪਰਮਾਤਮਾ ਨੇ ਦੇਣਾ, ਉਹਨੇ ਉਦੋਂ ਹੀ ਦੇਣਾ ਹੈ। ਹੁਣ ਕਿਸੇ ਵੱਲ ਵੇਖ ਕੇ ਬੰਦਾ ਇਹਨਾਂ ਨੂੰ ਪੁੱਛੇ ਕਿ ਅਸੀਂ ਆਪਣਾ ਰਿਸ਼ਤਾ ਖਰਾਬ ਕਰ ਲੈਣਾ ਹੈ? ਅਗਲੇ ਘਰ ਖੁਸ਼ੀਆਂ ਆਈਆਂ ਤੇ ਤੁਸੀਂ ਆਪਸ 'ਚ ਕਲੇਸ਼ ਪਾ ਕੇ ਬਹਿ ਗਏ ਹੋ। ਪਤਾ ਨਹੀਂ ਯਾਰ, ਇਹ ਇਦਾਂ ਕਿਉਂ ਕਰਦੇ ਨੇ।
ਤੂੰ ਕਾਂਡੀ ਇੱਥੇ? ਚਾਦਰ ਅਸੀਂ ਆਪੇ ਵਿਛਾ ਲਾਂਗੇ। ਤੂੰ ਇੱਥੋਂ ਦਫਾ ਹੋ ਚੱਲ, ਦਿਖਣੀ ਨਹੀਂ ਚਾਹੀਦੀ ਇੱਥੇ ਮੈਨੂੰ। ਜਾ ਕੇ ਆਪਣਾ ਇਲਾਜ ਉਲਜ ਕਰਾ, ਜਾ, ਜਾ ਕੇ ਆਪਣੇ ਪੇਕੇ ਜਾ।
ਆਹ ਕੀ ਗੱਲ
ਕੱਢ ਦਿੱਤਾ ਬੋਝ ਜਿਹਾ ਇਹਨੂੰ ਉਹਨਾਂ ਨੇ। ਆਪਣਾ ਇਲਾਜ ਕਰਾ ਕੇ ਆ ਜਾ, ਇਹ ਨਾ ਤੈਨੂੰ ਧੱਕੇ ਮਾਰਾਂ ਤੇ ਸਾਰਾ ਪਿੰਡ ਵੇਖੇ ਬਾਹਰ ਤੈਨੂੰ।
ਲੈ ਆਹ ਕਿੱਦਾਂ ਦੀ ਗੱਲ ਆ ਅਰਸ਼, ਆਹ ਕੀ ਕਹਿਣ ਡਏ ਹੋ ਤੁਸੀਂ?
ਤੇ ਤੈਨੂੰ ਨਹੀਂ ਪਤਾ? ਕਹਿਣ ਡੇ ਤੈਨੂੰ। ਤੇਰੀ ਪੂਜਾ ਕਰਿਆ ਕਰਾਂ ਬਹਾ ਕੇ ਤੈਨੂੰ? ਤੈਨੂੰ ਜੇ ਪੁੱਛਦੇ ਆ ਵੀ ਦੱਸ ਦੇ ਕੋਈ ਗੱਲ ਆ, ਉਹ ਤੂੰ ਦੱਸਦੀ ਨਹੀਂ ਸਾਨੂੰ।
ਗੱਲ ਮੈਂ ਤੁਹਾਨੂੰ ਕਿਹੜੀ ਦੱਸਾਂ ਜਦੋਂ ਕੋਈ ਹੈਗੀ ਨਹੀਂ? ਤੁਸੀਂ ਤੇ ਬਾਰ-ਬਾਰ ਮੈਨੂੰ ਜਾਣ-ਜਾਣ ਕੇ ਤੰਗ ਕਰਦੇ ਹੋ ਇਹਨਾਂ ਗੱਲਾਂ ਤੋਂ।
ਤੈਨੂੰ ਤੰਗ ਕਰਦੇ ਜਿਹੜੇ ਅਸੀਂ? ਇੰਨਾ ਚਿਰ ਵਿਆਹ ਹੋ ਗਿਆ, ਕਿਹੜੀ ਗੱਲੋਂ ਤੈਨੂੰ ਮੈਂ ਤੰਗ ਕੀਤਾ? ਕੀਤਾ ਕਿ ਗੱਲੋਂ? ਆਪਣਾ ਸਮਾਨ ਪੈਕ ਕਰ ਤੇ ਚੱਲ ਇੱਥੋਂ, ਦਿਖਣੀ ਨਹੀਂ ਚਾਹੀਦੀ ਮੈਨੂੰ ਨੈਸ਼। ਚੱਲ ਚੱਲ ਇੱਥੋਂ, ਸਮਾਨ ਪੈਕ ਕਰ ਆਪਣਾ, ਧੱਕੇ ਮਾਰ ਕੇ ਕੱਢੂੰ ਤੈਨੂੰ। ਕੀ ਕਰਾਂ ਯਾਰ, ਸਮਝ ਨਹੀਂ ਕੁਝ ਲੱਗਦੀ।
ਅਰਸ਼, ਕੀ ਹਾਲ ਚਾਲ ਹੈ?
ਬਾ ਵਧੀਆ ਭਾਈ, ਹੋਰ ਸੁਣਾਓ, ਠੀਕ ਠਾਕ ਜੀ?
ਕੀ ਗੱਲ, ਬੜਾ ਸੋਚੀ ਜਿਹਾ ਪਿਆ ਵਾਂ?
ਸੋਚੀ ਯਾਰ ਇਦਾਂ ਹੀ, ਵੇਖ ਲਾ, ਦੁਖੀ ਜਿਹਾ ਹੀ ਹਾਂ ਘਰ ਦੀ ਤੋਂ ਥੋੜਾ ਜਿਹਾ।
ਦੁਖੀ? ਕੀ ਗੱਲ, ਉਹ ਤੈਨੂੰ ਕੀ ਕਹਿੰਦੀ ਆ?
ਕਹਿਣਾ ਕੀ ਆ, ਇੰਨਾ ਚਿਰ ਹੋ ਗਿਆ ਵਿਆਹ ਨੂੰ, ਤੁਹਾਨੂੰ ਵੀ ਪਤਾ ਵਾ, ਕੋਈ ਨਿਆਣਾ ਨਹੀਂ ਹੈਗਾ। ਇਹ ਜਿੱਦਣ ਦੀ ਆਈ ਨਾ ਪੁੱਠੇ ਪੈਰਾਂ ਵਾਲੀ, ਲੈ ਵੀ ਸਾਡੇ ਘਰ ਦਾ ਬੇੜਾ ਹੀ ਗਰਕ ਹੋ ਗਿਆ।
ਉਹ ਨਹੀਂ ਨਹੀਂ, ਇਦਾਂ ਨਹੀਂ ਸੋਚੀਦਾ ਹੁੰਦਾ।
ਯਾਰ ਸਾਰਿਆਂ ਦੇ ਨਿਆਣੇ ਹੋ ਗਏ ਤੇ ਮੈਂ ਹੀ ਰਹਿ ਗਿਆ ਇਕੱਲਾ। ਮੇਰਾ ਤਾਂ ਜੀ ਕਰਦਾ ਘਰੋਂ ਕੱਢ ਦਾਂ। ਇਹਦੇ ਕਰਕੇ ਘਰ 'ਚ ਵੀ ਕਲੇਸ਼, ਸਾਰਿਆਂ ਨੇ ਗੱਲਾਂ ਸੁਣਨੀਆਂ ਪੈਣ ਡੀਆਂ ਯਾਰ।
ਤੂੰ ਲਾਗੇ ਆ, ਮੇਰੀ ਗੱਲ ਸੁਣ। ਉਹ ਵੇਖ ਛੋਟੇ ਵੀਰ, ਜਿਹੜੀਆਂ ਗੱਲਾਂ ਤੂੰ ਸੋਚਣ ਡਿਆ ਨਾ, ਇਹ ਕਦੇ ਮੈਂ ਵੀ ਸੋਚਦਾ ਹੁੰਦਾ ਸੀ। ਤੈਨੂੰ ਤੇ ਪਤਾ ਵੀ ਮੇਰੇ ਵੀ ਵਿਆਹ ਤੋਂ ਬਾਅਦ 5 ਸਾਲ ਬੱਚਾ ਨਹੀਂ ਸੀ ਹੋਇਆ।
ਹਾਂਜੀ ਹਾਂਜੀ।
ਤੇ ਮੈਨੂੰ ਵੀ ਇਦਾਂ ਲੋਕਾਂ ਨੇ ਕਰ ਕਰਕੇ ਗੱਲਾਂ ਤੇ ਥੋੜਾ ਡੀਮੋਟੀਵੇਟ ਕਰਤਾ। ਨਾਲੇ ਤੈਨੂੰ ਵੀ ਪਤਾ ਯਾਰ, ਇਹ ਸਭ ਚੀਜ਼ਾਂ ਪਰਮਾਤਮਾ ਦੀ ਦੇਣ ਹੁੰਦੀ ਤੇ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ। ਮੇਰੇ 5 ਸਾਲ ਬੱਚਾ ਨਹੀਂ ਸੀ ਹੋਇਆ, ਪਰ ਮੈਂ ਰੱਬ ਅੱਗੇ ਅਰਦਾਸ ਕਰਦਾ ਰਿਹਾ, ਗੁਰੂ ਘਰ ਜਾ ਕੇ ਸੇਵਾ ਕਰਦਾ ਰਿਹਾ ਤੇ ਬਾਬਾ ਜੀ ਨੇ ਆਪੇ ਫਲ ਪਾਤਾ। ਜਿੱਦਾਂ ਤੂੰ ਸੋਚਣ ਡਿਆ ਨਾ, ਇਦਾਂ ਕਦੇ ਨਹੀਂ ਸੋਚੀਦਾ।
ਨਹੀਂ ਭਾਈ, ਤੁਹਾਡੀ ਗੱਲ ਤੇ ਮੈਂ ਸਮਝਦਾ ਵਾਂ, ਪਰ ਤੁਸੀਂ ਆਪ ਸਿਆਣੇ ਜੇ, ਹਰ ਇੱਕ ਦਾ ਮਿਹਣਾ ਸਹਿਣਾ ਪੈਣ ਡਿਆ, ਪਰਿਵਾਰ ਦਾ ਵੀ, ਸਾਰਿਆਂ ਦੇ ਰਿਸ਼ਤੇਦਾਰਾਂ ਦਾ ਵੀ, ਵੀ ਕਹਿੰਦੇ ਇੰਨਾ ਚਿਰ ਹੋ ਗਿਆ ਤੇਰੇ ਵਿਆਹ ਨੂੰ ਤੇ ਤੇਰੇ ਕੋਈ ਔਲਾਦ ਹੀ ਨਹੀਂ।
ਉਹ ਲੋਕਾਂ ਦੀਆਂ ਗੱਲਾਂ ਦੀ ਕਿਹੜੀ ਗੱਲ ਹੁੰਦੀ ਹੈ? ਲੋਕੀ ਤਾਂ ਗੱਲਾਂ ਕਰਦੇ ਰਹਿੰਦੇ ਆ। ਨਾਲੇ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਆਪਣਾ ਘਰ ਨੂੰ ਤੋੜਨੀ।
ਆਹੋ, ਉਹ ਤੇ ਹੈ।
ਤੈਨੂੰ ਇਹ ਗੱਲ ਦਾ ਪਤਾ ਆ। ਤੂੰ ਜਾ, ਮੇਰੀ ਗੱਲ ਸੁਣ, ਪਹਿਲਾਂ ਵੀ ਤੈਨੂੰ ਸਮਝਾਇਆ ਵੀ ਇਹ ਪ੍ਰਮਾਤਮਾ ਨੇ ਦੇਣੇ ਆ। ਜਦੋਂ ਵਾਹਿਗੁਰੂ ਦੀ ਬਖਸ਼ਿਸ਼ ਹੋਣੀ ਉਦੋਂ ਹੋ ਜਾਣੀ ਆ, ਤੇ ਆਪਣੇ ਘਰ ਲੜਾਈ ਪਾ ਕੇ ਕਿਸੇ ਨੂੰ ਕੁਝ ਨਹੀਂ ਮਿਲਣਾ। ਲੋਕੀ ਤਾਂ ਤੈਨੂੰ ਪਤਾ ਅੱਗੇ ਤਮਾਸ਼ਾ ਵੇਖਦੇ ਆ, ਤੇ ਆਪਾਂ ਤਮਾਸ਼ਾ ਵਿਖਾ ਕੇ ਕਿਹਨੂੰ ਜਾਣਾ?
ਇਹ ਤਾਂ ਹੈ।
ਸਮਝ ਲੱਗੀ ਨਾ?
ਹੂੰ।
ਕੋਈ ਨਹੀਂ, ਜਾ ਉਹਦੇ ਕੋਲ ਮਾਫੀ ਮੰਗ ਲਾ ਤੇ ਨਾਲੇ ਆਪਣੇ ਦੋਵਾਂ ਜੀਆਂ 'ਚ ਪਿਆਰ ਬਣਾ ਕੇ ਰੱਖੋ।
ਅੱਜ ਮੈਂ ਸੱਚੀ ਇੱਥੋਂ ਚਲੀ ਜਾਣਾ ਯਾਰ, ਇਹਦੇ 'ਚ ਮੇਰਾ ਕੀ ਕਸੂਰ ਆ ਰੱਬਾ? ਜੇ ਧੀ ਪੁੱਤ ਨਹੀਂ ਹੈਗਾ ਤੇ ਪਰ ਇਹ ਪਤਾ ਨਹੀਂ ਕਿੱਦਾਂ ਦੇ ਨੇ, ਇਹ ਗੱਲ ਨੂੰ ਸਮਝਦੇ ਹੀ ਨਹੀਂ ਆ। ਕੋਈ ਨਹੀਂ, ਪਰਮਾਤਮਾ ਕਦੇ ਤੇ ਦਊਗਾ ਹੀ। ਰੱਬਾ, ਤੂੰ ਵੀ ਮੈਨੂੰ ਇੱਕ ਧੀ ਜਾਂ ਪੁੱਤ ਦੇ ਦੇ। ਤੂੰ ਕਦੋਂ ਮੈਨੂੰ ਇਹਨਾਂ ਦੇ ਮਿਹਣਿਆਂ ਵਾਸਤੇ ਰੱਖਿਆ ਹੈ? ਤੂੰ ਕਿਉਂ ਨਹੀਂ ਮੇਰੀ ਸੁਣਦਾ? ਤੂੰ ਸਾਰਿਆਂ ਨੂੰ ਦੇਈ ਜਾਂਦਾ ਹੈ। ਮੈਨੂੰ ਵੀ ਕਿਤੇ ਦੁਨੀਆ ਨਾਲ ਰਲਾ ਦੇ। ਮੈਂ ਵੀ ਇਹਨਾਂ ਦੇ ਇੰਨੇ ਮਿਹਣੇ ਸੁਣਦੀ ਆ, ਇਹ ਵੀ ਮੇਰੇ ਨਾਲ ਕਿੰਨਾ ਮਾੜਾ ਸਲੂਕ ਕਰਦੇ ਨੇ।
ਉਹ ਸਿੰਮੀ, ਬੈਗ ਪੈਕ ਕਰਨ ਡਈ ਆ, ਕਿੱਧਰ ਦੀ ਤਿਆਰੀ ਤੇਰੀ? ਬੋਲਦੀ ਨਹੀਂ ਐ।
ਯਾਰ ਅਰਸ਼, ਮੈਂ ਰੋਜ਼ ਰੋਜ਼ ਦੇ ਨਾ ਤੁਹਾਡੇ ਐਵੇਂ ਤਾਨੇ ਮਿਹਣੇ ਸੁਣ ਸੁਣ ਕੇ ਅੱਕ ਗਈ ਦੀ ਆ।
ਤੇ ਯਾਰ ਮੈਨੂੰ ਮਾਫ ਕਰ ਦੇ, ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਵੀ ਹੈਗੇ ਹੀ ਆ ਜਿਨ੍ਹਾਂ ਦੇ ਨਹੀਂ ਕੋਈ ਹੁੰਦਾ, ਤੇ ਉਹ ਵੀ ਜੀਂਦੇ ਹੀ ਆ। ਤੇ ਆਪਾਂ ਵੀ ਰੋਜ਼ ਗੁਰਦੁਆਰੇ ਜਾਇਆ ਕਰਾਂਗੇ ਤੇ ਬਾਬਾ ਸਾਡੀ ਵੀ ਝੋਲੀ 'ਚ ਫਲ ਪਾਊਗਾ।
ਚੱਲ ਠੀਕ ਆ, ਵਧੀਆ। ਅਰਸ਼, ਜੇ ਤੁਹਾਨੂੰ ਇਹ ਗੱਲ ਦਾ ਅਹਿਸਾਸ ਹੋ ਹੀ ਗਿਆ ਤੇ ਇਹ ਤੋਂ ਵਧੀਆ ਖੁਸ਼ੀ ਵਾਲੀ ਗੱਲ ਹੋਰ ਕਿਹੜੀ ਹੋ ਸਕਦੀ ਹੈ?
ਆ ਤੂੰ ਆਪ ਸਿਆਣੀ ਆ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਰੱਬ ਸਾਡੀ ਵੀ ਕਿਸੇ ਨਾ ਕਿਸੇ ਦਿਨ ਸੁਣੂਗਾ ਹੀ।
ਚੱਲ ਅਰਸ਼, ਮੈਨੂੰ ਇੰਨੀ ਬੜੀ ਖੁਸ਼ੀ ਹੈ ਕਿ ਤੁਹਾਨੂੰ ਇਹ ਗੱਲ ਸਮਝ ਲੱਗ ਗਈ।
ਪਰ ਮੈਨੂੰ ਛੱਡ ਕੇ ਨਾ ਜਾਈਂ ਯਾਰ।
ਚਲੋ ਠੀਕ ਆ ਅਰਸ਼।